ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਸੁਖਵਿੰਦਰ ਸਿੰਘ ਸ- ਸਲੌਦੀ, ਤੁਸੀਂ ਵੇਖ ਰਹੇ ਹੋ Punjab day News channel. ਸੇਵਾ ਕੋ ਸੇਵਾ ਬਣਾਈ, ਹੁਕਮ ਬੂਝ ਪਰਮ ਪਦ ਪਾਈ। ਸਤਿਗੁਰ ਦੀ ਅਪਾਰ ਬਖਸ਼ ਸਦਕਾ ਅੱਜ ਤੋਂ ਕੁਝ ਦਿਨ ਪਹਿਲਾਂ Punjab day News channel ਨੇ ਇੱਕ ਵੀਡੀਓ ਅਪਲੋਡ ਕਰੀ ਸੀ, ਜਿਸ ਦੇ ਵਿੱਚ ਇੱਕ ਗਰੀਬ ਘਰ ਦੀ ਛੱਤ ਡਿੱਗਣ ਦਾ ਸਾਰਾ ਵਾਕਿਆ ਦਿਖਾਇਆ ਗਿਆ ਸੀ। ਅੱਜ ਉਸ ਸਮਾਜ ਸੇਵੀਆਂ ਵੱਲੋਂ ਉਸ ਘਰ ਦੀ ਛੱਤ ਪਾਉਣ ਦਾ ਆਰੰਭਤਾ ਹੋਈ ਹੈ। ਸੋ ਸਾਡੇ ਨਾਲ ਪ- ਪਿੰਡ ਦੇ ਔਰ ਪਰਿਵਾਰਕ ਮੈਂਬਰ ਵੀ ਹਾਜ਼ਰ ਨੇ। ਸੋ ਮੈਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਵੇਂ ਇਹ ਸਬੱਬ ਬਣਿਆ, ਕਿਵੇਂ ਸਤਿਗੁਰੂ ਨੇ ਕਿਰਪਾ ਕਰਕੇ ਇੱਥੋਂ ਦੀ ਜਿਹੜੀ ਅੱਜ ਮੈਂ ਤੁਹਾਨੂੰ ਫੋਟੋਆਂ ਦਿਖਾਣਾ, ਤਸਵੀਰਾਂ ਦਿਖਾ ਰਿਹਾ ਵੀ ਅੱਜ ਘਰ ਦੀ ਸ਼ੁਰੂਆਤ ਹੋ ਗਈ, ਆਰੰਭਤਾ ਹੋ ਗਈ। ਸਤਿਗੁਰੂ ਦੀ ਅਰਦਾਸ ਕਰਕੇ ਇੱਟਾਂ ਰੱਖ ਕੇ ਇਹ ਅੱਜ ਨੀਂਹ ਰੱਖੀ ਗਈ ਹੈ ਮਕਾਨ ਦੀ। ਸੋ ਬਹੁਤ ਜਲਦ ਇਹ ਮਕਾਨ ਤਿਆਰ ਹੋਵੇਗਾ ਸੰਗਤਾਂ ਦੇ ਸਹਿਯੋਗ ਦੇ ਨਾਲ, ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ। ਮੇਰੇ ਨਾਲ ਕਸ਼ਮੀਰ ਸਿੰਘ ਜੀ ਨੇ, ਜੋ ਇਸ ਹਰ ਮੈਦਾਨ ਫਤਿਹ ਸੇਵਾ ਦਲ ਦੇ ਮੁਖੀ ਨੇ, ਜਿਨ੍ਹਾਂ ਵੱਲੋਂ ਇੱਥੇ ਆ ਕੇ ਇਹ ਸਮਾਜ ਸੇਵਾ ਦੀ ਆਰੰਭਤਾ ਕੀਤੀ ਸੀ, ਜਿਸ ਦੇ ਨਾਲ ਜਿਹੜੀ ਉਹ ਮਨੁੱਖਤਾ ਦੀ ਸੇਵਾ, ਰੱਬ ਦੀ ਸੇਵਾ ਦੀ ਲੜੀ ਤਹਿਤ ਅੱਜ ਪਿੰਡ ਰਹੋਣ ਵਿਖੇ ਉਸ ਬੀਬੀ ਦਾ ਘਰ ਪਾਉਣ ਲੱਗੇ ਨੇ ਸਮਾਜ ਸੇਵੀ ਹਰ ਮੈਦਾਨ ਫਤਿਹ ਸੇਵਾ ਦਲ ਦੇ ਮੁਖੀ ਕਸ਼ਮੀਰ ਸਿੰਘ ਜੀ। ਕੀ ਕਹਿਣਾ ਚਾਹੁੰਦੇ ਹੋ ਭਾਈ ਸਾਹਿਬ, ਕਿਹੋ ਜਿਹਾ ਸਹਿਯੋਗ ਮਿਲਿਆ, ਕਿਵੇਂ ਤੁਹਾਨੂੰ ਇਹ ਸੇਵਾ ਦਾ ਮੌਕਾ ਮਿਲਿਆ?
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਸਾਡੀ ਤੀਜੀ ਰੀੜ੍ਹ ਦੀ ਹੱਡੀ ਆ, ਉਹ ਹੈ ਸਾਡਾ ਮੀਡੀਆ। ਪਹਿਲਾਂ ਤਾਂ ਇਹਨਾਂ ਦਾ ਧੰਨਵਾਦ ਹੈ ਪੰਜਾਬ ਡੇ ਚੈਨਲ ਵਾਲਿਆਂ ਦਾ। ਅਤੇ ਦੂਸਰੀ ਗੱਲ ਇਹ ਹੈ ਕਿ ਸ਼੍ਰੀ ਗੁਰੂ ਅਰਜਨ ਦੇਵ ਜੀ ਧਰਮ ਪ੍ਰਚਾਰ ਟਰੱਸਟ ਪਿੰਡ ਸਿੰਘਾਂ ਦੀ ਸਲੌਦੀ ਵਾਲਿਆਂ ਦਾ ਵੀ ਬਹੁਤ ਜ਼ਿਆਦਾ ਸਹਿਯੋਗ ਹੈ, ਕਿਉਂਕਿ ਪ੍ਰਚਾਰ ਅਤੇ ਪ੍ਰਸਾਰ ਦੇ ਮਾਮਲੇ ਦੇ ਵਿੱਚ ਹਮੇਸ਼ਾ ਹੀ ਸਾਡੇ ਨਾਲ ਰਹਿੰਦੇ ਨੇ। ਗੱਲ ਕਰਦੇ ਹਾਂ ਜੀ ਇਸ ਭੈਣ ਦੇ ਬਾਰੇ। ਸਾਨੂੰ ਪਤਾ ਲੱਗਿਆ ਸੀਗਾ ਪਿੰਡ ਵਾਸੀਆਂ ਤੋਂ, ਇੱਕ ਛੋਟੀ ਜਿਹੀ ਕਲਿੱਪ ਆਈ ਸੀਗੀ, ਮੀਂਹਾਂ ਦੇ ਦੌਰਾਨ ਇਹ ਘਰ ਦੀ ਛੱਤ ਜਾਣੀ ਕਿ ਡਿੱਗਣ ਵਾਲੀ ਸੀਗੀ, ਜਿਸ ਦੇ ਵਿੱਚ ਸਾਨੂੰ ਜਦੋਂ ਪਤਾ ਲੱਗਿਆ ਤੇ ਸਾਡੀ ਪੂਰੀ ਟੀਮ ਨੇ ਆ ਕੇ ਇੱਕ ਵਾਰੀ ਮੌਕਾ ਚੈੱਕ ਕੀਤਾ, ਜਿਸ ਦੇ ਵਿੱਚ ਸਾਨੂੰ ਪਤਾ ਲੱਗਿਆ ਕਿ ਇਹਨਾਂ ਦੀ ਜਿਹੜੀ ਬਾਂਹ ਆ ਉਹ ਫੜਨ ਦੀ ਜ਼ਰੂਰਤ ਹੈ। ਫਿਰ ਸਾਡੇ ਸਾਰੇ ਮੁੰਡਿਆਂ ਨੇ ਮੀਟਿੰਗ ਕਰਕੇ, ਸਲਾਹ ਕਰਕੇ ਇੱਕ ਦਿਨ ਡਿਸਾਈਡ ਕੀਤਾ। ਅਸੀਂ ਉਰੇ ਆਏ, ਆ ਕੇ ਸਾਡੇ ਸਾਰੇ ਜਿੰਨੇ ਮੇਰੇ ਰੱਬ ਰੂਪ ਮੇਰੇ ਭਰਾ ਨੇ, ਮੇਰੇ ਹਰ ਮੈਦਾਨ ਫਤਿਹ ਸੇਵਾ ਦਲ ਦੇ ਵਲੰਟੀਅਰਸ ਮੇਰੇ ਭਰਾ, ਐਤਵਾਰ ਵਾਲੇ ਦਿਨ ਅਸੀਂ ਇਸ ਦੀ ਸਾਰੀ ਤੋੜ ਤੜਾਈ ਸ਼ੁਰੂ ਕਰ ਦਿੱਤੀ ਅਤੇ ਅੱਜ ਉਹ ਭਾਗਾਂ ਵਾਲਾ ਦਿਨ ਆਇਆ ਆ ਨਗਰ ਵਾਸੀਆਂ ਦੇ ਸਹਿਯੋਗ ਦੇ ਨਾਲ। ਦੇਖੋ, ਬਹੁਤ ਚੜ੍ਹਦੀ ਕਲਾ ਵਾਲਾ ਕਾਰਜ ਆ। ਜਿੱਦਣ ਅਸੀਂ ਕਾਰਜ ਸ਼ੁਰੂ ਕੀਤਾ ਸੀ, ਸਾਰਾ ਨਗਰ ਆ ਕੇ ਇਕੱਠਾ ਹੋ ਗਿਆ। ਉਹਨਾਂ ਨੇ ਸਾਨੂੰ ਕਿਹਾ ਜੀ ਸਾਨੂੰ ਦੱਸੋ ਕੀ ਕੀ ਸੇਵਾ ਚਾਹੀਦੀ ਹੈ, ਜਿਸ ਦੇ ਵਿੱਚ ਫਿਰ ਕਿਸੇ ਇੱਕ ਮੇਰਾ ਵੀਰ ਹੈ ਪੁਲਿਸ ਲਾਈਨ ਦੇ ਵਿੱਚ ਨੇ, ਉਹਨਾਂ ਨੇ ਇੱਟਾਂ, ਹੈ ਜੀ ਕਮਲਜੀਤ ਸਿੰਘ ਜੀ ਨੇ ਇੱਟਾਂ ਦੀ ਸੇਵਾ ਲੈ ਲਈ, ਜਸਵਿੰਦਰ ਜੀ ਨੇ ਉਹਨਾਂ ਨੇ ਰੇਤੇ ਦੀ ਸੇਵਾ ਲੈ ਲਈ, ਅਤੇ ਇੱਕ ਸਾਡੇ ਗੁਰਚੇਤਨ ਸਿੰਘ ਜੀ ਨੇ ਐਨ ਆਰ ਆਈ ਮੇਰਾ ਭਰਾ ਆ ਭੱਟੀ ਸਾਹਿਬ, ਉਹਨਾਂ ਨੇ ਇਕੱਤੀ ਹਜ਼ਾਰ ਦੀ ਸੇਵਾ ਲੈ ਕੇ ਇਸ ਭੈਣ ਦੇ ਕਾਰਜ ਦੇ ਵਿੱਚ ਆਪਣਾ ਯੋਗਦਾਨ ਪਾਇਆ। ਕਹਿਣ ਦਾ ਭਾਵ ਇਹ ਹੈ ਵੀ ਜਿਹੜੇ ਪਿੰਡ ਵਾਸੀ ਨੇ ਬੜੇ ਦਰਿਆ ਦਿਲੀ ਨੇ। ਵੱਖਰੀ ਗੱਲ ਹੈ, ਕੋਈ ਸਮਾਂ ਹੁੰਦਾ ਆ, ਜਦੋਂ ਸਮਾਂ ਨੇ ਆਉਣਾ ਉਦੋਂ ਹੀ ਆਉਣਾ ਆ, ਅਤੇ ਉਹ ਸਮਾਂ ਜਦੋਂ ਆਇਆ ਅਕਾਲ ਪੁਰਖ ਨੇ ਦੇਖੋ ਅੱਜ ਸਾਰੇ ਉਰੇ ਇਕੱਤਰਿਤ ਕਰ ਦਿੱਤੇ ਨੇ। ਅੱਜ ਇਹਦਾ ਨੀਂਹ ਪੱਥਰ ਰੱਖ ਦਿੱਤਾ ਆ। ਬਹੁਤ ਜਲਦ ਹੀ ਇਹਦਾ ਕਾਰਜ ਆਰੰਭ ਹੋ ਚੁੱਕਿਆ ਅਤੇ ਜਲਦੀ ਹੀ ਖਤਮ ਕਰਕੇ ਆਪਾਂ ਇਹਦਾ ਲੈਂਟਰ ਪਾ ਕੇ ਤੇ ਗੁਰੂ ਸਾਹਿਬ ਜੀ ਦਾ ਇੱਥੇ ਪ੍ਰਕਾਸ਼ ਕਰਵਾ ਕੇ ਫਿਰ ਘਰਦਿਆਂ ਨੂੰ ਸੌਂਪ ਦਿੱਤਾ ਜਾਏਗਾ ਜੀ ਇਹ ਜਿਹੜਾ ਘਰ ਹੈ।
ਸੋ ਮੇਰੇ ਨਾਲ ਭੈਣ ਜੀ ਵੀ ਹਾਜ਼ਰ ਨੇ, ਜਿਨ੍ਹਾਂ ਦਾ ਇਹ ਮਕਾਨ ਹੈ। ਕਾਫੀ ਲੰਮੇ ਸਮੇਂ ਤੋਂ ਇਹ ਇਸ ਮਕਾਨ ਦੇ ਵਿੱਚ ਰਹਿ ਰਹੇ ਸਨ। ਬੜਾ ਖਸਤਾ ਹਾਲਤ ਸੀ ਜਦੋਂ ਪਹਿਲੀ ਫੇਰੀ ਪਾਈ ਸੀ ਇਸ ਸਥਾਨ ਦੇ ਉੱਪਰ। ਔਰ ਭੈਣ ਜੀ, ਅੱਜ ਕਿੰਨਾ ਕੁ ਮਹਿਸੂਸ, ਕਿੰਨੀ ਖੁਸ਼ੀ ਹੋ ਰਹੀ ਹੈ? ਮੈਂ ਉਦੋਂ ਤੁਹਾਨੂੰ ਪੁੱਛਿਆ ਸੀ ਵੀ ਕਿੰਨਾ ਕੁ ਦੁੱਖ ਹੋ ਰਿਹਾ, ਅੱਜ ਮੈਂ ਪੁੱਛ ਰਿਹਾ ਕਿੰਨੀ ਖੁਸ਼ੀ ਹੋ ਰਹੀ ਅੱਜ ਤੁਹਾਡਾ ਮਕਾਨ ਬਣ ਰਿਹਾ?
ਬਹੁਤ ਖੁਸ਼ੀ ਹੈ ਜੀ, ਬਹੁਤ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਪਹਿਲਾਂ ਤਾਂ ਮੈਂ ਧੰਨਵਾਦ ਕਰਦੀ ਹਾਂ ਆਪਣੇ ਮੁਹੱਲੇ ਦਾ ਜੀ, ਜਿਨ੍ਹਾਂ ਨੇ ਸਾਥ ਦਿੱਤਾ ਮੇਰਾ। ਬਾਕੀ ਟੀਮ ਵਾਲਿਆਂ ਦੀ ਵੀ ਕਰਦੀ ਹਾਂ, ਧੰਨਵਾਦ ਕਰਦੀ ਹਾਂ ਉਹਨਾਂ ਦਾ ਸਾਰਿਆਂ ਦਾ ਜੀ। ਬਹੁਤ ਖੁਸ਼ ਹਾਂ।
ਕਦੇ ਸੋਚਿਆ ਸੀ ਵੀ ਇੱਕ ਮਕਾਨ ਬਣ ਜਾਊਗਾ?
ਕਦੇ ਨਹੀਂ ਤੀ ਸੋਚਿਆ ਵੀਰੇ, ਕਦੇ ਵੀ ਨਾ, ਕਦੇ ਸੋਚਿਆ ਹੀ ਨਹੀਂ ਸੀਗਾ ਵੀ ਮੇਰੇ ਤੋਂ ਪੈ ਜਾਊਗਾ ਕਿ ਨਹੀਂ ਪੈ ਜਾਊਗਾ। ਕਦੇ ਇਹੋ ਜਿਹਾ ਦਿਮਾਗ 'ਚ ਹੈ ਹੀ ਨਹੀਂ ਸੀਗਾ ਜੀ ਕਦੇ। ਬਸ
ਕਿਵੇਂ ਗਏ? ਚਲੋ ਅੱਜ ਦਾ ਸਮਾਂ ਬਹੁਤ ਵਧੀਆ ਲੱਗ ਰਿਹਾ, ਪਿਛਲਾ ਸਮਾਂ ਕਿਹੋ ਜਿਹਾ ਲੱਗ ਰਿਹਾ? ਅੱਜ ਦੇ ਸਮੇਂ ਤੇ ਪਿਛਲੇ ਕਿੰਨਾ ਕੁ ਫਰਕ ਹੈ?
ਬਹੁਤ ਖੁਸ਼ ਹਾਂ ਮੈਂ ਜੀ। ਮੇਰਾ ਮਕਾਨ ਪੈ ਰਿਹਾ ਬਸ, ਹੋਰ ਮੈਨੂੰ ਕੁਛ ਨਹੀਂ ਚਾਹੀਦਾ। ਬਸ ਮੇਰਾ ਮੁਹੱਲਾ ਸਾਥ ਦੇ ਰਿਹਾ ਮੇਰਾ, ਸਾਰੇ ਟੀਮ ਮੇਰੀ ਸਾਥ ਦੇ ਰਹੀ ਹੈ ਹਰ ਫਤਿਹ ਮੈਦਾਨ 'ਤੇ ਬਸ।
ਇਹ ਭੈਣ ਜੀ ਨੇ ਕਹਿੰਦੇ ਵੀ ਹਰ ਮੈਦਾਨ ਫਤਿਹ ਸੇਵਾ ਦਲ ਦੀ ਮੈਂ ਤਹਿ ਦਿਲੋਂ ਧੰਨਵਾਦੀ ਹਾਂ। ਪਹਿਲਾਂ ਤਾਂ ਮੈਂ ਕਹਿੰਦੀ ਪਿੰਡ ਵਾਸੀਆਂ ਦੀ, ਮੇਰੇ ਨਗਰ ਦੀ, ਮੇਰੇ ਮੁਹੱਲੇ ਵਾਸੀਆਂ ਨੇ ਜਿਨ੍ਹਾਂ ਨੇ ਆ ਕੇ ਮੇਰੀ ਬਾਂਹ ਫੜੀ, ਕਿਉਂਕਿ ਅੱਜ ਜ਼ਰੂਰਤ ਹੈ ਕਿ ਗਰੀਬ ਦੀ ਬਾਂਹ। ਸੋ ਇਹ ਸੇਵਾ ਕਰਕੇ ਅਸੀਂ ਅੱਜ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੇ, ਮੇਰੇ ਨਾਲ ਭਾਈ ਅਮਰੀਕ ਸਿੰਘ ਜੀ ਨੇ, ਇਹਨਾਂ ਨੇ ਵੀ ਇਸ ਯੋਗਦਾਨ ਪਾਇਆ। ਕਿਵੇਂ ਦੇਖ ਰਹੇ ਹੋ ਜੀ ਸੰਸਥਾ ਦੀ ਵੱਲੋਂ ਸੇਵਾ ਕੀਤੀ ਜਾ ਤੁਹਾਡੇ ਵੱਲੋਂ ਸਹਿਯੋਗ?
ਦੇਖੋ ਜੀ, ਇਹ ਜਿਹੜਾ ਉਪਰਾਲਾ ਕਰਿਆ ਹਰਮਦਾਨ ਫਤਿਹ ਸੇਵਾ ਦਲ ਵੱਲੋਂ, ਮੇਰੇ ਨਗਰ ਨਿਵਾਸੀਆਂ ਵੱਲੋਂ, ਮੇਰੇ ਜਿਹੜੇ ਰਿਟਾਇਰਡ ਮੁਲਾਜ਼ਮ ਨੇ ਉਹਨਾਂ ਨੇ ਇਸ ਬੀਬੀ ਦੀ ਬਹੁਤ ਮਦਦ ਕਰੀ ਆ। ਜਿਹੜੇ ਇੱਕ ਐਨ ਆਰ ਆਈ ਮੁੰਡਾ ਸਾਡੇ ਭੱਟੀ ਸਾਹਿਬ ਆ, ਉਹ ਇਕੱਤੀ ਹਜ਼ਾਰ ਰੁਪਇਆ ਦੇ ਕੇ ਗਏ ਨੇ। ਯਾਨੀ ਹੋਰ ਜਿਹਨੂੰ ਵੀ ਅਸੀਂ ਕਹਿੰਦੇ ਹਾਂ, ਸਾਨੂੰ ਖਿੜੇ ਮੱਥੇ ਅਗਲਾ ਕਹਿੰਦਾ ਕੋਈ ਗੱਲ ਨਹੀਂ ਜੀ, ਅਸੀਂ ਸੇਵਾ ਕਰਾਂਗੇ। ਯਾਨੀ ਮੈਂ ਸਾਰੇ ਨਗਰ ਨਿਵਾਸੀਆਂ ਦਾ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ, ਹਰਮਦਾਨ ਫਤਿਹ ਵਾਲਿਆਂ ਦਾ ਧੰਨ ਧੰਨਵਾਦੀ ਹਾਂ ਵੀ ਇਹ ਬਹੁਤ ਵੱਡਾ ਉਪਰਾਲਾ ਜਿਹੜਾ ਸਾਨੂੰ ਪੂਰਾ ਸਹਿਯੋਗ ਦਿੱਤਾ ਨਗਰ ਨਿਵਾਸੀਆਂ ਨੇ। ਬਹੁਤ ਬਹੁਤ ਧੰਨਵਾਦ ਨਗਰ ਨਿਵਾਸੀਆਂ ਦਾ। ਇਹ ਮਹਾਰਾਜ ਕਿਰਪਾ ਕਰੇ, ਇਹ ਮਕਾਨ ਬੀਬੀ ਦਾ ਸਿਰੇ ਚੜ੍ਹ ਜਾਣਾ।
ਸੋ ਹੋਰ ਵੀ ਮੇਰੇ ਨਾਲ ਵੀਰ ਨਾਲ ਹਾਜ਼ਰ ਨੇ, ਇਹਨਾਂ ਦਾ ਬੇਟਾ ਵੀ ਨਾਲ ਆ। ਅੱਜ ਬੇਟਾ ਜੀ ਉਰੇ ਆਓ। ਕਿਵੇਂ ਲੱਗ ਰਿਹਾ ਅੱਜ ਮਕਾਨ ਬਣ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ।
ਕੀ ਕਹਿਣਾ ਚਾਹੁੰਦੇ ਹੋ ਅੱਜ ਵੀ ਜਿਹੜਾ ਅੱਜ ਤੁਹਾਡੇ ਘਰ ਆ ਕੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ?
ਮੈਂ ਹਰਮਦਾਨ ਫਤਿਹ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰਾ ਮਕਾਨ ਬਣਾਇਆ, ਮਕਾਨ ਦੀ ਨੀਂਹ ਪੱਥਰ ਰੱਖਿਆ ਅਤੇ ਬਹੁਤ ਬਹੁਤ ਧੰਨਵਾਦ।
ਜਿਹਨਾਂ ਨੇ ਮੇਰਾ।
ਕਿੰਨੀ ਕੁ ਖੁਸ਼ੀ ਹੋ ਰਹੀ ਹੈ ਅੱਜ?
ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ।
ਲੱਗਦਾ ਵੀ ਇਹੋ ਜਿਹੀਆਂ ਸੇਵਾਵਾਂ ਹੋਣੀ ਚਾਹੀਦੀਆਂ।
ਹਾਂਜੀ।
ਕਹਿੰਦੇ ਗਰੀਬ ਦੀ ਬਾਂਹ ਫੜਨੀ ਸਭ ਤੋਂ ਵੱਡੀ ਸੇਵਾ ਹੈ। ਭਾਵੇਂ ਅੱਜ ਅਸੀਂ ਵੱਡੇ ਵੱਡੇ ਲੰਗਰ ਲਾ ਰਹੇ ਹਾਂ, ਭਾਵੇਂ ਵੱਡੀਆਂ ਵੱਡੀਆਂ ਹੋਰ ਵੀ ਕਬੱਡੀ ਕੱਪ ਜਾਂ ਹੋਰ ਟੂਰਨਾਮੈਂਟ ਕਰਵਾ ਰਹੇ ਹਾਂ, ਪਰ ਗਰੀਬਾਂ ਵੱਲ ਕੋਈ ਜ਼ਿਆਦਾਤਰ ਦੇਖ ਨਹੀਂ ਰਿਹਾ। ਮੈਂ ਸਰਹੱਦੀ ਖੇਤਰਾਂ ਦੇ ਵਿੱਚ ਵੀ ਇਹ ਗੇੜਾ ਮਾਰਿਆ ਕਿ ਜਿਹੜੇ ਗਰੀਬ ਪਰਿਵਾਰ ਨੇ ਉਹਨਾਂ ਦੀਆਂ ਮਕਾਨਾਂ ਦੀਆਂ ਛੱਤਾਂ ਡਿੱਗਣ ਵਾਲੀਆਂ ਨੇ, ਔਰ ਕੰਧਾਂ ਪਾੜੀਆਂ ਪਈਆਂ ਨੇ, ਪਰ ਅੱਜ ਤੱਕ ਮੈਨੂੰ ਲੱਗਦਾ ਨਹੀਂ ਵੀ ਸਰਕਾਰ ਨੇ ਕੋਈ ਗਰੀਬਾਂ ਬਾਰੇ ਕੋਈ ਕਿਹਾ ਹੋਵੇ ਵੀ ਅਸੀਂ ਇਹਨਾਂ ਦੇ ਮਕਾਨ ਬਣਾ ਕੇ ਦੇਵਾਂਗੇ। ਭਾਵੇਂ ਵੱਡੇ ਪੱਧਰ ਦੇ ਉੱਪਰ ਸੇਵਾ ਚੱਲ ਰਹੀਆਂ ਨੇ, ਪਰ ਗਰੀਬਾਂ ਦੀ ਵੀ ਇੱਥੇ ਬਾਂਹ ਫੜਨ ਜ਼ਰੂਰਤ ਹੈ। ਮੇਰੇ ਨਾਲ ਭਾਈ ਸਾਹਿਬ ਮੌਜੂਦ ਨੇ। ਭਾਈ ਸਾਹਿਬ, ਤੁਸੀਂ ਵੀ ਕਹਿੰਦੇ ਵੀਡੀਓ ਭੇਜੀ ਸੀਗੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਕਿਵੇਂ ਲੱਗ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਚੈਨਲ ਦਾ ਧੰਨਵਾਦ ਕਰਦਾ, ਫਿਰ ਹਰ ਮੈਦਾਨ ਫਤਿਹ ਟੀਮ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ ਇੱਕ ਵੀਡੀਓ ਪਾਉਣ 'ਤੇ ਹੀ ਇੰਨਾ ਬੜਾ ਉਪਰਾਲਾ, ਮੇਰੇ ਭਾਈਆਂ ਨੇ ਸਾਰਿਆਂ ਨੇ ਸਾਥ ਦੇ ਕੇ ਇੱਕ ਮੀਟਿੰਗ ਐਮਰਜੈਂਸੀ ਰੱਖਤੀ। ਇਹੀ ਜੇ ਐਮਰਜੈਂਸੀ ਮੀਟਿੰਗਾਂ ਗੌਰਮੈਂਟ ਰੱਖਦੀ ਤਾਂ ਅੱਜ ਘਰ ਘਰ ਹਰੇਕ ਦਾ ਘਰ ਬਣਦਾ। ਜੋ ਬਾਹਰਲੇ ਦੇਸ਼ਾਂ ਦੇ ਵਿੱਚ ਅਸੀਂ ਫੰਡਿੰਗ ਕਰਦੇ ਹਾਂ ਜਾਂ ਕੁਛ ਵੀ ਕਰਦੇ ਹਾਂ, ਦੇਖੋ ਪੰਜਾਬੀ ਐਨ ਆਰ ਆਈਆਂ ਨੇ ਵੀ ਬਹੁਤ ਸਾਥ ਦਿੱਤਾ, ਪਿੰਡ ਵਾਲਿਆਂ ਨੇ ਵੀ ਬਹੁਤ ਸਾਥ ਦਿੱਤਾ, ਉਹਨਾਂ ਦਾ ਧੰਨਵਾਦ। ਆਪਾਂ ਇਹ ਕਹਿੰਦੇ ਹਾਂ ਵੀ ਇਹ ਇੱਕ ਮਕਾਨ ਨਹੀਂ ਗਾ, ਇਹ ਮਹਾਰਾਜ ਦੀ ਕਿਰਪਾ ਨਾਲ ਬਹੁਤ ਇਹੋ ਜਿਹੇ ਬੰਦੇ ਬੈਠੇ ਹੋਣੇ ਆ ਜਿਨ੍ਹਾਂ ਦੇ ਮਕਾਨ ਛੱਤਾਂ ਚੋਰੀਆਂ ਨੇ। ਆਪਾਂ ਨੂੰ ਪਿੰਡ ਵਾਲਿਆਂ ਨੂੰ ਸਾਰੇ, ਮੈਂ ਇੱਕ ਪਿੰਡ ਦੀ ਗੱਲ ਨਹੀਂ ਕਰ ਰਿਹਾ, ਮੈਂ ਸਾਰੇ ਪੰਜਾਬ ਦੇ ਪਿੰਡਾਂ ਦੀ, ਪੰਜਾਬ ਹੀ ਪੰਜਾਬ ਦੀ ਬਾਂਹ ਫੜਦਾ ਹੈ। ਫਿਰ ਮੈਂ ਇਹ ਕਹਿਣਾ ਚਾਹਾਂਗਾ ਬਈ ਆਪਾਂ ਪਿੰਡਾਂ ਦੇ ਵਿੱਚ ਇਹੀ ਉਪਰਾਲਾ ਕਰੀਏ ਬਈ ਸਾਰਿਆਂ ਦਾ ਘਰ ਆਸ਼ੀਆਨਾ ਹੋਵੇ ਅਤੇ ਕਿਸੇ ਨੂੰ ਪਰਮਾਤਮਾ ਬਿਮਾਰੀ ਤੋਂ ਅਤੇ ਪੈਸੇ ਕੰਨਿਓ ਕੋਈ ਤੰਗੀ ਨਾ ਦੇਵੇ, ਬਿਮਾਰੀਆਂ ਦੂਰ ਹੁੰਦੀਆਂ ਰਹਿਣ ਅਤੇ ਹਰੇਕ ਦਾ ਆਪਣਾ ਸਬੱਬ ਹੈ ਜਿਹੜਾ ਉਹ ਸਿਰੇ ਚੜ੍ਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਨਾਲ ਕਸ਼ਮੀਰ ਸਿੰਘ ਨੇ, ਹੋਰ ਵੀ ਆਪਾਂ ਪੁੱਛਾਂਗੇ ਵੀ ਜਿਹੜੀ ਅੱਜ ਮਕਾਨ ਬਣ ਰਿਹਾ ਹੈ, ਇਹਦੇ ਵਾਸਤੇ ਸਾਨੂੰ ਹੋਰ ਕੀ ਕੀ ਲੋੜਾਂ ਨੇ। ਇੰਜ ਨਾ ਸਮਝੋ ਕਿ ਇਹ ਪਹਿਲਾ ਮਕਾਨ ਆ ਜਾਂ ਇਹ ਅੱਜ ਸਾਡੀ ਚੌਥੇ ਮਕਾਨ ਦੀ ਸੇਵਾ ਸ਼ੁਰੂ ਹੋ ਰਹੀ ਹੈ। ਦੋ ਸੰਸਥਾਵਾਂ ਸਾਡੀਆਂ ਚੱਲ ਰਹੀਆਂ ਨੇ, ਸ਼ੁਰੂ ਕਰ ਰਹੇ ਹਾਂ। ਸੋ ਅਸੀਂ ਸਮਾਜ ਸੇਵੀ ਨੂੰ ਵੀ ਇਹ ਬੇਨਤੀ ਕਰਾਂਗੇ ਕਿ ਜੇਕਰ ਇਹ ਸੇਵਾਵਾਂ ਚੱਲਦੀਆਂ ਨੇ, ਆਪ ਜੀ ਦੇ ਸਹਿਯੋਗ ਦੇ ਨਾਲ ਚੱਲਦੀਆਂ ਨੇ, ਇੱਥੇ ਸੀਮੈਂਟ ਵੀ ਦੇ ਸਕਦੇ ਹੋ, ਰੇਤਾ ਵੀ ਦੇ ਸਕਦੇ ਹੋ, ਬਜਰੀ ਵੀ ਦੇ ਸਕਦੇ ਹੋ ਔਰ ਪੈਸੇ ਨਾਲ ਵੀ ਮਾਲੀ ਮਦਦ ਕਰ ਸਕਦੇ ਹੋ। ਉਹ ਸਿੱਧੀ ਜੱਗ ਤੁਸੀਂ ਪਰਿਵਾਰ ਦੇ ਨਾਲ, ਮੇਰੇ ਨਾਲ ਕਸ਼ਮੀਰ ਸਿੰਘ ਜੀ ਨੇ, ਮੈਂ ਕਹਾਂਗਾ ਵੀ ਇੱਥੇ ਕੀ ਕੀ ਲੋੜਾਂ ਨੇ ਜਿਹੜੀਆਂ ਆਪਾਂ ਨੂੰ ਹੋਰ ਵੀ ਜ਼ਰੂਰਤ ਹੈ।
ਫਿਲਹਾਲ ਹਜੇ ਸਾਨੂੰ ਇੱਕ ਹਜ਼ਾਰ ਇੱਟ ਦੀ ਹੋਰ ਲੋੜ ਹੈ ਜੀ, ਅਤੇ ਉਸ ਤੋਂ ਬਾਅਦ ਸਾਨੂੰ ਸੀਮੈਂਟ ਦੀ ਲੋੜ ਹੈ, ਇੱਕ ਟਰਾਲੀ ਬਜਰੀ ਦੀ ਚਾਹੀਦੀ ਆ ਅਤੇ ਸਾਰਾ ਸਾਰਾ ਸਰੀਆ ਪਿਆ ਆ। ਹਜੇ ਫਿਲਹਾਲ ਮਾਇਆ ਦੇ ਰੂਪ ਵਿੱਚ ਜਿਹੜਾ ਚੀਜ਼ਾਂ ਆ ਰਹੀਆਂ ਨੇ, ਜਿਵੇਂ ਕਿ ਹੁਣ ਦੇਖੋ ਕੱਲ੍ਹ ਅਸੀਂ ਨਵੀਆਂ ਚੁਗਾਠਾਂ ਤਿਆਰ ਕਰਵਾ ਕੇ ਲੈ ਕੇ ਆਏ ਹਾਂ, ਅਤੇ ਸਮੇਂ ਨਾਲ ਹੁਣ ਜਿਵੇਂ ਲੇਬਰ ਵੀ ਡੇਲੀ ਹੈ, ਚਲੋ ਉਹਦਾ ਇੰਤਜ਼ਾਮ ਤਾਂ ਸਾਡੇ ਕੋਲ ਪਹਿਲਾਂ ਹੀ ਐਡਵਾਂਸ 'ਚ ਹੋਇਆ ਪਿਆ ਆ। ਬਸ ਮਟੀਰੀਅਲ ਦੀ ਥੋੜ੍ਹੀ ਜਿਹੀ ਘਾਟ ਚੱਲਦੀ ਹੈ, ਪਰ ਮੈਨੂੰ ਲੱਗਦਾ ਮੇਰੇ ਇੱਕ ਦੋ ਮੇਰੇ ਦੋਸਤਾਂ ਨੇ ਮੇਰੀ ਗੱਲ ਚੱਲਦੀ ਪਈ ਹੈ ਅਤੇ ਬਹੁਤ ਜਲਦੀ ਆਪਾਂ ਇਹਨੂੰ ਪੂਰਾ ਕਰਾਂਗੇ। ਇੱਕ ਹੋਰ ਬੇਨਤੀ ਕਰਨਾ ਚਾਹੁੰਦਾ ਮੈਂ ਹੁਣ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਕਿ ਨਗਰ ਦੇ ਵਿੱਚ ਕਿਸੇ ਦੇ ਕੋਲ ਕੋਈ ਘਾਟ ਨਹੀਂ ਹੈਗੀ, ਸਿਰਫ ਇੱਕ ਵਿਜ਼ਨ ਦੀ ਘਾਟ ਸੀਗੀ, ਜੋ ਕਿ ਉਹ ਜਿਹੜੀ ਕਹਿੰਦੇ ਨੇ ਆਪਾਂ ਚਿੰਗਾਰੀ ਹੈ, ਉਹ ਹਰ ਮੈਦਾਨ ਫਤਿਹ ਸੇਵਾ ਦਲ ਨੇ ਲਾ ਦਿੱਤੀ ਹੈ ਅਤੇ ਇੱਥੋਂ ਹੀ ਸਾਨੂੰ ਬਹੁਤ ਵਧੀਆ ਰਿਸਪੋਂਸ ਮਿਲਦਾ ਪਿਆ। ਪਿੰਡ ਦੇ ਵਿੱਚ ਤਿੰਨ ਚਾਰ ਅਜਿਹੇ ਘਰ ਨੇ ਜੀ ਜਿਹੜੇ ਵਾਕਈ ਬਹੁਤ ਜ਼ਿਆਦਾ ਲੋੜਵੰਦ ਨੇ ਅਤੇ ਸਾਡੇ ਕੋਲ ਉਹਨਾਂ ਦੀ ਆ ਚੁੱਕੀ ਹੈ ਰਿਪੋਰਟ, ਅਤੇ ਅਸੀਂ ਇੱਧਰੋਂ ਲੈਂਟਰ ਪਾਉਂਦੇ ਸਾਰ ਹੀ ਪਿੰਡ ਦਾ ਹੀ ਪੈਸਾ ਪਹਿਲਾਂ ਪਿੰਡ ਦੇ ਵਿੱਚ ਲਗਾਵਾਂਗੇ, ਕਿਉਂਕਿ ਅਸੀਂ ਚਾਹਾਂਗੇ ਕਿ ਕਈ ਵਾਰੀ ਕੀ ਹੁੰਦਾ ਨਾ ਬਈ ਇੱਕ ਕੋਈ ਸਬੱਬ ਨਹੀਂ ਬਣਦਾ ਹੈਗਾ। ਚਲੋ ਹਰ ਮੈਦਾਨ ਫਤਿਹ ਸੇਵਾ ਦਲ ਨੇ ਇੱਕ ਸਬੱਬ ਬਣਾਤਾ, ਸਾਰਿਆਂ ਨੂੰ ਇੱਕ ਮੌਕਾ ਦਿੱਤਾ, ਆਪਾਂ ਆਪਣੇ ਭਰਾਵਾਂ ਦੇ ਨਾਲ ਖੜੀਏ। ਦੇਖੋ ਕੱਲ੍ਹ ਨੂੰ ਵੀ ਤਾਂ ਆਪਾਂ ਨੇ ਇਕੱਠੇ ਹੋਣਾ ਹੀ ਆ, ਫਿਰ ਮਰੇ ਤੋਂ ਬਾਅਦ ਤਾਂ ਫਿਰ ਉਹ ਕੋਈ ਫਾਇਦਾ ਨਹੀਂ ਹੈਗਾ। ਜਿਉਂਦੇ ਜੀ ਜੇ ਕਿਸੇ ਨੂੰ ਪੁੱਛ ਲਿਆ ਜਾਵੇ।
ਅਤੇ ਬਸ ਇਹੀ ਹੈ ਕਿ ਜਿੰਨੇ ਵੀ ਇੱਥੇ ਆਪਾਂ ਨੂੰ ਲੱਗਦੇ ਨੇ ਲੋੜਵੰਦ ਪਰਿਵਾਰ ਹੈਗੇ ਨੇ, ਅਤੇ ਸਾਡੇ ਨਾਲ ਮੇਰੇ ਸਾਰੇ ਵੀਰ ਭਰਾ ਰਲ ਕੇ ਆਪਾਂ ਪਹਿਲ ਦੇ ਆਧਾਰ 'ਤੇ ਪਹਿਲਾਂ ਆਪਣੇ ਰਹੋਣ ਪਿੰਡ ਨੂੰ, ਜੇ ਵਾਰਡ ਨੰਬਰ ਇੱਕ ਹੈ ਤਾਂ ਹੁਣ ਇਹਨੂੰ ਇੱਕ ਹੀ ਲੈ ਕੇ ਰੱਖਣਾ ਆਪਾਂ ਨੇ, ਇੱਕ ਹੀ ਬਣਾ ਕੇ ਰੱਖਣਾ। ਇੱਕ ਤਾਂ ਬਣੇਗਾ ਅਗਰ ਆਪਾਂ ਸਾਰੇ ਰਲ ਮਿਲ ਕੇ ਕਾਰਜ ਕਰਾਂਗੇ। ਬਾਕੀ ਮੈਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ, ਚਾਹੇ ਇੱਥੇ ਜਿੰਨੀਆਂ ਵੀ ਸੰਸਥਾਵਾਂ ਧਾਰਮਿਕ ਹੋਰ ਵੀ ਨੇ, ਜਿਵੇਂ ਪੀਰਾਂ ਦੀ ਜਗ੍ਹਾ ਵਾਲੇ ਨੇ ਅਤੇ ਕੋਈ ਤਿੰਨ ਚਾਰ ਗੁਰਦੁਆਰਾ ਸਾਹਿਬ ਨੇ, ਮੈਂ ਸਾਰਿਆਂ ਨੂੰ ਬੇਨਤੀ ਜ਼ਰੂਰ ਕਰੂੰਗਾ ਕਿ ਆਪਣੇ ਇੱਕ ਇੱਕ ਮਹੀਨੇ ਦਾ ਜਿਹੜਾ ਫੰਡ ਹੈ ਉਹ ਕੱਢ ਲਓ। ਉਹ ਕੱਢ ਕੇ ਇੱਕ ਇੱਕ ਮਹੀਨੇ ਦਾ ਫੰਡ ਹੀ ਆਪਾਂ ਆਪਣੇ ਜਿਹੜੇ ਪਿੰਡ ਦੇ ਹੈਗੇ ਨੇ ਕਾਰਜ ਹੋਣੇ ਵਾਲੇ, ਪਹਿਲਾਂ ਆਪਾਂ ਇਹਨਾਂ ਨੂੰ ਕਰ ਲਈਏ। ਮੇਰੀ ਸਿਰਫ ਇਹੀ ਬੇਨਤੀ ਹੈ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ। ਬਾਕੀ ਤੁਸੀਂ ਉਰੇ ਆਏ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਪ੍ਰੈਸ ਮੀਡੀਆ ਵਾਲਿਆਂ ਦਾ। ਅਤੇ ਬਾਕੀ ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ, ਅੱਗੇ ਤੋਂ ਵੀ ਸਾਡੇ ਤੋਂ ਇਸੇ ਤਰ੍ਹਾਂ ਹੀ ਸੇਵਾ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਭਾਈ ਸਾਹਿਬ ਨੇ ਦੱਸਿਆ ਕਿ ਇਸ ਪਿੰਡ ਦੇ ਹੀ ਕਈ ਮਕਾਨ ਹੋਰ ਵੀ ਖਸਤਾ ਹਾਲਤ ਦੇ ਵਿੱਚ ਨੇ, ਜਿਨ੍ਹਾਂ ਦੀਆਂ ਛੱਤਾਂ ਪੈਣੇ ਵਾਲੀਆਂ ਨੇ। ਸਾਡੇ ਕੋਲ ਵੀ ਰਿਪੋਰਟਾਂ ਆ ਚੁੱਕੀਆਂ ਨੇ ਕਿ ਕਿਉਂਕਿ ਸਾਡੇ ਤੱਕ ਹਰ ਇੱਕ ਬੰਦਾ ਪਹੁੰਚ ਕਰਦਾ ਵੀ ਮੇਰੇ ਮਕਾਨ ਦੀ ਛੱਤ ਡਿੱਗਣੇ ਵਾਲੀ ਆ, ਮੇਰੇ ਮਕਾਨ ਦੇ ਬੜਾ ਖਸਤਾ ਹਾਲਤ ਹੈ। ਸੋ ਸਾਡੀ ਇਹੀ ਕੋਸ਼ਿਸ਼ ਅੱਗੇ ਰਹੇਗੀ ਪੰਜਾਬ ਡੇ ਨਿਊਜ਼ ਚੈਨਲ ਦੀ ਕਿ ਜਿਹੜੇ ਗਰੀਬ ਲੋਕਾਂ ਦੇ ਨਾਲ ਹੱਕ ਦੇ ਨਾਲ ਖੜ੍ਹ ਕੇ ਲੋਕਾਂ ਦੀਆਂ ਛੱਤਾਂ ਪਾਈਆਂ ਜਾਣਗੀਆਂ ਔਰ ਘਰ ਤਿਆਰ ਕੀਤੇ ਜਾਣਗੇ। ਇਹ ਮੁਹਿੰਮ ਇਸੇ ਤਰ੍ਹਾਂ ਚੱਲਦੀ ਰਹੇਗੀ। ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਅੱਜ ਇਹ ਚੌਥਾ ਮਕਾਨ ਇੱਥੇ ਸ਼ੁਰੂ ਹੋਇਆ ਹੈ ਬਣਨ ਵਾਸਤੇ। ਮੈਂ ਹਾਂ ਸੁਖਵਿੰਦਰ ਸਿੰਘ ਸਲੌਦੀ, ਤੁਸੀਂ ਵੇਖ ਰਹੇ ਹੋ ਪੰਜਾਬ ਡੇ ਨਿਊਜ਼ ਚੈਨਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।